ਨਮਸਕਾਰ, ਤੁਸੀਂ ਵੇਖ ਰਹੇ ਹੋ Punjab Tv Prime. ਸ਼੍ਰੀ ਕੀਰਤਪੁਰ ਸਾਹਿਬ ਦੇ ਗੁਰਦੁਆਰਾ ਸ਼੍ਰੀ ਚਰਨ ਕਮਲ ਨੇੜੇ ਸੁਰੱਖਿਅਤ ਜੰਗਲੀ ਖੇਤਰ ਦੀ ਜ਼ਮੀਨ ਦੀ ਗੈਰ ਕਾਨੂੰਨੀ ਵਿਕਰੀ ਅਤੇ ਗੈਰ ਕਾਨੂੰਨੀ ਉਸਾਰੀ ਨੂੰ ਲੈ ਕੇ ਦਾਇਰ ਜਨਹਿਤ ਪਟੀਸ਼ਨ ਉੱਤੇ ਪੰਜਾਬ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਅਤੇ ਹੋਰ ਬਚਾਅ ਪੱਖ ਨੂੰ ਨੋਟਿਸ ਜਾਰੀ ਕਰਕੇ ਜਵਾਬ ਦਾਇਰ ਕਰਨ ਦੇ ਹੁਕਮ ਦਿੱਤੇ ਹਨ। ਇਹ ਪਟੀਸ਼ਨ ਨਿਖਿਲ ਟੰਡਨ ਵੱਲੋਂ ਦਾਇਰ ਕੀਤੀ ਗਈ ਸੀ। ਉਹਨਾਂ ਨੇ ਹਵਾਲਾ ਦਿੱਤਾ ਸੀ ਕਿ ਕੀਰਤਪੁਰ ਸਾਹਿਬ ਦੇ ਵਿੱਚ ਸੁਰੱਖਿਅਤ ਜੰਗਲਾਤ ਖੇਤਰ ਵਿੱਚ ਨਜਾਇਜ਼ ਉਸਾਰੀਆਂ ਹੋ ਰਹੀਆਂ ਹਨ। ਜੰਗਲਾਤ ਵਿਭਾਗ ਦੇ ਅਧਿਕਾਰੀਆਂ ਦੀ ਮਿਲੀ ਭੁਗਤ ਦੇ ਨਾਲ ਉਸਾਰੀ ਦਾ ਕੰਮ ਚੱਲ ਰਿਹਾ ਹੈ। ਲੈਂਡ ਮਾਫੀਆ ਅਤੇ ਮਾਈਨਿੰਗ ਮਾਫੀਆ ਜੰਗਲਾਤ ਖੇਤਰ ਦੀ ਜ਼ਮੀਨ ਖਰੀਦ ਲੈਂਦੇ ਹਨ ਅਤੇ ਇਸ ਉੱਤੇ ਉਸਾਰੀ ਕਰਕੇ ਇਸ ਨੂੰ ਵੇਚ ਦਿੰਦੇ ਹਨ। ਇਸ ਦੇ ਲਈ ਮਾਨਯੋਗ ਅਦਾਲਤ ਨੇ ਡੀਸੀ ropar, ਐਸਡੀਐਮ ਸ਼੍ਰੀ anandpursahib ਅਤੇ ਸੰਬੰਧਿਤ ਵਿਭਾਗਾਂ ਨੂੰ ਤਿੰਨ ਹਫ਼ਤੇ ਦੇ ਸਮੇਂ ਦੇ ਅੰਦਰ ਆਪਣਾ ਪੱਖ ਰੱਖਣ ਦੇ ਲਈ ਕਿਹਾ ਗਿਆ ਹੈ। ਇਸ ਮਾਮਲੇ ਦੇ ਸਬੰਧ ਦੇ ਵਿੱਚ ਵਧੇਰੇ ਜਾਣਕਾਰੀ ਦੇਣ ਦੇ ਲਈ ਮਾਨਯੋਗ ਹਾਈ ਕੋਰਟ ਤੋਂ ਐਡਵੋਕੇਟ ਵਿਨਤ ਸ਼ਰਮਾ ਸਾਡੇ ਨਾਲ ਫੋਨ ਲਾਈਨ ਤੇ ਜੁੜ ਗਏ ਨੇ। ਉਹਨਾਂ ਤੋਂ ਜਾਣਦੇ ਹਾਂ ਕਿ ਆਖਿਰ ਇਹ ਪੂਰਾ ਕੀ ਮਾਮਲਾ ਸੀ।
ਸਰ, ਜਾਣਨਾ ਚਾਹਾਂਗੇ ਕੀ ਸੀ ਪੂਰਾ ਮਾਮਲਾ?
ਜੀ, ਇਹਦੇ 'ਚ ਸਰ ਆਪਾਂ ਨਾ ਇੱਕ ਪੀ I L file ਕੀਤੀ ਸੀਗੀ ਆਪਣੇ ਨਿਖਿਲ ਟੰਡਨ ਨੇ ਕੀਰਤਪੁਰ ਸਾਹਿਬ ਤੋਂ ਉਹਨਾਂ ਦੇ ਬਿਹਾਫ ਤੇ। ਤੇ ਸਾਡੇ ਇਸ ਪੀ I L ਦੀ ਕੰਟੈਂਸ਼ਨ ਸੀਗੀਆਂ ਕਿ ਜਿੰਨੀ ਵੀ ਫੋਰੈਸਟ ਲੈਂਡ ਹੈ, ਜਿਹੜਾ ਪ੍ਰੋਟੈਕਟਡ ਏਰੀਆ ਹੈਗਾ ਕੀਰਤਪੁਰ ਸਾਹਿਬ ਦੇ ਨਾਲ ਲੱਗਦਾ ਸਰਾਊਂਡਿੰਗ ਏਰੀਆ ਵਿੱਚ, ਉਹਦੇ ਤੇ ਜਿਹੜੇ ਰਿਸਪੋਂਡੈਂਟ ਨੇ, ਜਿਹੜੇ local ਕੁਝ ਬੰਦੇ ਨੇ ਜਿਹੜੇ ਕਿ ਫੋਰੈਸਟ ਲੈਂਡ ਦੇ ਉੱਤੇ ਪਹਾੜ ਵਗੈਰਾ ਕਬਜ਼ਾ ਕਰਦੇ ਨੇ ਤੇ ਉਹਨੂੰ ਪਹਾੜਾਂ ਨੂੰ ਕੱਟ ਕੇ ਸਾਫ਼ ਕਰਕੇ ਉਹਦੇ ਤੇ ਕੰਸਟਰਕਸ਼ਨ ਕਰਕੇ ਉਹਨੂੰ ਵੇਚ ਦਿੰਦੇ ਸੀਗੇ, ਜਿਹਦੇ ਨਾਲ ਕਿ ਫੋਰੈਸਟ ਜਿਹੜਾ ਪ੍ਰੋਪਰਟੀਜ਼ ਨੇ ਉਹਦਾ ਨੁਕਸਾਨ ਹੋ ਰਿਹਾ ਸੀਗਾ।
ਜੀ।
ਇਸ ਤਰ੍ਹਾਂ ਕਈ ਜਗ੍ਹਾ ਤੇ ਇਹਨਾਂ ਨੇ ਇਸ ਤਰ੍ਹਾਂ ਕਬਜ਼ੇ ਕੀਤੇ ਹੋਏ ਨੇ ਤੇ ਇਸ ਪ੍ਰੋਸੈਸ ਨੂੰ ਕੰਟੀਨਿਊ ਕੀਤਾ ਸੀ। ਤੇ ਜਿਹੜਾ ਫੋਰੈਸਟ ਡਿਪਾਰਟਮੈਂਟ ਹੈ ਉਹਨੂੰ ਸਾਰੀ ਜਾਣਕਾਰੀ ਹੋਣ ਦੇ ਬਾਵਜੂਦ ਵੀ ਉਹ ਸਿਰਫ ਇੱਕ ਕ੍ਰਿਮੀਨਲ ਕੰਪਲੇਂਟ ਦਾਇਰ ਕਰ ਦਿੰਦੇ ਸੀਗੇ, ਉਸ ਤੋਂ ਇਲਾਵਾ ਕੋਈ ਹੋਰ ਐਕਸ਼ਨ ਨਹੀਂ ਲੈਂਦੇ ਸੀ ਉਹਦੇ ਖਿਲਾਫ, ਜਿਸ ਦੇ ਕਾਰਨ ਕਿ ਆਪਾਂ Punjab and Haryana high court ਦਾ ਦਰਵਾਜ਼ਾ ਖੜਕਾਇਆ ਤੇ ਕੋਰਟ ਨੂੰ ਸਾਰੀ ਗੱਲਾਂ ਦੱਸੀਆਂ ਕਿ ਇਹ ਚੱਲ ਰਿਹਾ ਹੈ, ਇਸ ਤਰੀਕੇ ਦੇ ਨਾਲ ਸਾਰਾ ਕਬਜ਼ਾ ਕਰਦੇ ਨੇ। ਫਿਰ ਇੱਕ ਫੋਰੈਸਟ ਡਿਪਾਰਟਮੈਂਟ ਤੋਂ ਕੋਈ ਲੈਟਰ ਵਗੈਰਾ ਇਸ਼ੂ ਕਰਵਾਉਂਦੇ ਨੇ ਜਿਹਦੇ 'ਚ ਉਹ ਇਹ ਮਨਵਾਉਂਦੇ ਨੇ ਕਿ ਜੀ ਇਹ ਜਿਹੜੀ ਲੈਂਡ ਹੈ ਇਹ ਪ੍ਰੋਟੈਕਟਡ ਏਰੀਆ ਨਹੀਂ ਹੈ। ਉਸ ਤੋਂ ਬਾਅਦ ਉਸ ਲੈਟਰ ਨੂੰ ਯੂਜ਼ ਕਰਕੇ ਸਿਵਲ ਕੋਰਟ 'ਚ ਜਾ ਕੇ ਫੋਰੈਸਟ ਡਿਪਾਰਟਮੈਂਟ ਜਾਂ ਹੋਰ ਕਿਸੇ ਦੇ ਖਿਲਾਫ ਸਟੇ ਲੈ ਲੈਂਦੇ ਸੀਗੇ। ਸਟੇ ਲੈ ਕੇ ਉਹ ਸਾਰੀ ਪ੍ਰਾਪਰਟੀ ਨੂੰ ਫਿਰ ਖਰਾਬ ਖਤਮ ਕਰਕੇ, ਪਹਾੜ ਵੱਢ ਕੇ, ਉਹਨੂੰ ਸਾਫ਼ ਕਰਕੇ ਤੇ ਕੰਸਟਰਕਸ਼ਨ ਕੰਪਲੀਟ ਕਰਕੇ ਫਿਰ ਉਸਦੇ ਉੱਤੇ ਸ਼ੋਰੂਮ ਵਗੈਰਾ ਬਣਾ ਕੇ ਵੇਚ ਦਿੰਦੇ ਸੀਗੇ। ਇਹ ਇਹਨਾਂ ਦਾ ਮੋਡਸ ਆਪਰੈਂਡਾਈ ਸੀਗਾ। ਇਸ ਤਰ੍ਹਾਂ ਇਹਨਾਂ ਨੇ ਕਈ ਜਗ੍ਹਾ ਹੋਰ ਪ੍ਰਾਪਰਟੀ ਐਵੇਂ ਹੀ ਦੀਆਂ ਡਿਸਟਰੋਏ ਕਰਕੇ ਸੇਲ ਆਊਟ ਕੀਤੀਆਂ।
ਜੀ ਸਰ, ਇਸ ਦੇ ਵਿੱਚ ਇਹ ਵੀ ਜਾਣਨਾ ਚਾਹਾਂਗੇ ਕਿ ਕਿਹੜੇ ਕਿਹੜੇ ਵਿਭਾਗ ਨੂੰ ਆਦੇਸ਼ ਜਾਰੀ ਕੀਤੇ ਗਏ ਤੇ ਕਿੰਨਾ ਸਮਾਂ ਉਹਨੂੰ ਨਿਸ਼ਚਿਤ ਕੀਤਾ ਗਿਆ ਕਿ ਜੋ ਆਪਣਾ ਜਵਾਬ ਹੈ ਤਲਬ ਕਰਨ ਜੀ।
ਸਰ, ਇਹਦੇ ਚ ਉਹਨਾਂ ਨੇ ਡੀਸੀ ਸਾਹਿਬ ਨੂੰ, ਐਸਡੀਐਮ ਸਾਹਿਬ ਨੂੰ ਤੇ I think forest officer ਨੂੰ ਡਾਇਰੈਕਸ਼ਨ ਦਿੱਤੀਆਂ ਨੇ ਕਿ ਉਹ ਸਟੇਟਸ ਰਿਪੋਰਟ ਫਾਈਲ ਕਰਨ ਕਿ ਜਿਹੜੇ ਬੰਦੇ ਨੇ ਜਿਨ੍ਹਾਂ ਦਾ ਜ਼ਿਕਰ ਕੀਤਾ ਪਟੀਸ਼ਨ 'ਚ, ਇਹਨਾਂ ਨੇ ਕਿੰਨੀਆਂ ਫੋਰੈਸਟ ਪ੍ਰਾਪਰਟੀ ਦੇ ਉੱਤੇ ਕਬਜ਼ਾ ਕੀਤਾ ਹੈ ਤੇ ਉੱਥੇ ਇਹਨਾਂ ਨੇ ਕੰਸਟਰਕਸ਼ਨ ਕੀਤੀ ਹੋਈ ਹੈ। ਉਹ ਸਾਰਾ ਵੇਰਵਾ ਲੈ ਕੇ ਆਓ ਕਿ ਟੋਟਲ ਕਿੰਨੀਆਂ ਪ੍ਰਾਪਰਟੀਆਂ ਨੇ, ਕਿੰਨਾਂ ਦੇ ਉੱਤੇ ਇਹਨਾਂ ਨੇ ਕੰਸਟਰਕਸ਼ਨ ਕੀਤੀ ਹੋਈ ਹੈ ਔਰ ਉਹਨਾਂ ਦੇ ਖਿਲਾਫ ਕੀ ਐਕਸ਼ਨ ਲਿਆ ਹੈ। ਉਸ ਚੀਜ਼ ਦੇ ਬਾਰੇ ਸਟੇਟਸ ਰਿਪੋਰਟ ਮੰਗਿਆ ਹਾਈ ਕੋਰਟ ਨੇ।
ਸਮਾਂ ਕਿੰਨਾ ਦਿੱਤਾ ਗਿਆ ਸਰ ਇਸ ਦੇ ਲਈ?
ਥ੍ਰੀ ਵੀਕ ਦਾ ਜੀ, ਤਿੰਨ ਹਫ਼ਤੇ ਦਾ ਟਾਈਮ।
ਜੀ ਬਿਲਕੁਲ ਸਰ, ਜਾਣਕਾਰੀ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।